ਫਰੀਦਾ ਇੱਟ ਸਿਰਹਾਣੇ ਭੂਏ ਸਵਣ, ਕੀੜਾ ਲੜਿਓ ਮਾਸ, ਕੇਤੜਿਆਂ ਜੁਗ ਵਾਪਰੇ ਇਕਤ ਭਇਆ ਪਾਸ। ਬਾਬਾ ਫਰੀਦ ਜੀ ਕਹਿੰਦੇ ਨੇ, ਕਿੰਨੇ ਯੁੱਗ ਵਾਪਰੇ ਨੇ, ਕਿੰਨੇ ਯੁੱਗਾਂ ਤੋਂ ਬਾਅਦ ਆਹ ਮਨੁੱਖਾ ਜਨਮ ਮਿਲਿਆ ਵਾ, ਇਕਤ ਭਇਆ ਪਾਸ। ਹੁਣ ਤੇਰੇ ਰੱਬ ਬਹੁਤ ਨੇੜੇ ਆ, ਬਸ ਤੇਰੇ ਵੱਲੋਂ ਹੀ ਕਮੀ ਆ ਸਾਰੀ। ਕਹਿ ਰਵਿਦਾਸ ਹਾਥ ਪੈ ਨੇਰੈ। ਰੱਬ ਤਾਂ ਕਹਿੰਦੇ ਹੱਥ ਤੋਂ ਵੀ ਨੇੜੇ ਆ। ਕਹਿੰਦੇ ਆਹ ਮਨੁੱਖਾ ਜਨਮ ਹੀ ਤੈਨੂੰ ਮਿਲਿਆ ਵਾ ਰੱਬ ਨੂੰ ਮਿਲਣ ਦੇ ਲਈ, ਬਹੁਤ ਤੂੰ ਭਟਕਦਾ ਆਇਆ ਵਾ। ਫਰੀਦਾ ਇੱਟ ਸਿਰਹਾਣੇ, ਜਦੋਂ ਪਹਿਲਾਂ, ਅੱਜ ਤਾਂ ਵਧੀਆ ਵਧੀਆ ਤਬੂਕ ਬਣ ਗਏ ਹੈ ਨਾ, ਤਬੂਕਾਂ ਦੇ ਵਿੱਚ ਪਾ ਕੇ ਡੈੱਡ ਬੋਡੀ ਨੂੰ ਦਫਨਾਉਂਦੇ ਨੇ। ਉਦੋਂ ਕੀ ਕਰਦੇ ਹੁੰਦੇ ਸੀ? ਸਿਰਹਾਣੇ ਦੀ ਜਗ੍ਹਾ ਇੱਟ ਰੱਖ ਦਿੰਦੇ ਹੁੰਦੇ ਸੀ ਕਬਰ ਦੇ ਵਿੱਚ, ਇੱਦਾਂ ਹੀ ਬੰਦੇ ਨੂੰ ਲਟਾ ਕੇ ਤੇ ਉੱਪਰੋਂ ਮਿੱਟੀ ਪਾ ਦਿੰਦੇ ਹੁੰਦੇ ਸੀਗੇ। ਕਬਰ ਦੇ ਵਿੱਚ ਲਟਾ ਕੇ ਤੇ ਉੱਪਰੋਂ ਮਿੱਟੀ ਪਾ ਦਿੰਦੇ ਹੁੰਦੇ ਸੀਗੇ ਇੱਦਾਂ ਹੀ। ਸੋ ਕਹਿੰਦੇ ਕਿੰਨੇ ਯੁੱਗ ਬੀਤ ਗਏ, ਕੀ ਕੀ ਨਹੀਂ ਤੇਰੇ ਨਾਲ ਹੋਇਆ ਹੋਣਾ, ਤੂੰ ਕਿਹੜੀਆਂ ਕਿਹੜੀਆਂ ਜੂਨਾਂ 'ਚ ਪਿਆ ਹੋਵੇਂਗਾ। ਇੱਟ ਸਿਰਹਾਣੇ ਭੁਵੇਂ ਸਵਣ, ਭੁੰਜੇ ਕਹਿੰਦੇ ਤੂੰ ਸੁੱਤਾ, ਕਬਰ ਦੇ ਵਿੱਚ ਤੈਨੂੰ ਭੁੰਜੇ ਲਟਾਇਆ ਨਾ, ਹੁਣ ਮਹਿੰਗੇ ਮਹਿੰਗੇ ਮਖਮਲ ਦੇ ਗੱਦਿਆਂ ਤੇ ਸੌਂਨਾ ਤੂੰ, ਕਿੱਦਾਂ ਦੇ ਮਹਿੰਗੇ ਮਹਿੰਗੇ ਲਗਜ਼ਰੀ ਬੈੱਡਾਂ ਤੇ ਸੌਂਨਾ ਤੂੰ। ਉਹ ਤਾਂ ਕਹਿੰਦੇ ਤੂੰ ਕਬਰ 'ਚ ਹੀ ਸੁੱਤਾ ਸੀ ਨਾ, ਗਾਂਹ ਤੈਨੂੰ ਕਹਿੰਦੇ ਫੇਰ ਇੱਦਾਂ ਹੀ ਸਵਾ ਦੇਣਾ ਇਹਨਾਂ ਨੇ। ਕਿੰਨੀ ਸੋਹਣੀ ਆ ਕਹਿੰਦੇ ਤੇਰੀ ਜਿਹੜੀ ਇਹ ਦੇਹ, ਕੀੜਾ ਲੜਿਓ ਮਾਸ, ਇਹਨੂੰ ਕਹਿੰਦੇ ਕੀੜਿਆਂ ਨੇ ਖਾ ਜਾਣਾ। ਬਹੁਤ ਸਾਰੇ ਸਰੀਰ, ਆਪਣੇ ਹੀ ਸਰੀਰ ਤੋਂ ਕੀੜੇ ਪੈਦਾ ਹੋ ਜਾਂਦੇ ਨੇ ਧਰਤੀ ਦੇ ਅੰਦਰ। ਜਦੋਂ ਆਪਣੇ ਸਰੀਰ ਨੂੰ ਦਫਨਾਉਂਦੇ ਆ ਨਾ, ਤਾਂ ਉਹ ਸਾਰੇ ਜਿਹੜੇ ਕੀੜੇ ਨੇ ਆਪਣੇ ਸਰੀਰ ਨੂੰ ਫਿਰ ਖਾਂਦੇ ਨੇ।